ਖਬਰ ਤੁਹਾਨੂੰ ਦਿਖਾ ਰਹੇ ਹਾਂ ਹੁਸ਼ਿਆਰਪੁਰ ਦੇ ਮਾਲਪੁਰ ਸ਼ਹਿਰ ਦੀ। ਤੁਸੀਂ ਦੇਖ ਸਕਦੇ ਹੋ, ਜਿੱਥੇ ਚਾਵਲਾ ਕਲੋਥ ਹਾਊਸ ਤੇ ਜਿਹੜੇ ਹੈ ਦੋ ਤਿੰਨ ਨਕਾਬਪੋਸ਼ ਜਿਹੜੇ ਹੈ ਉਹ ਨੌਜਵਾਨਾਂ ਨੇ ਜਿਹੜੇ ਇੱਥੇ ਫਾਇਰ ਕੀਤੇ ਹੈ। ਤੁਹਾਨੂੰ ਦੱਸ ਦਈਏ ਕਿ ਫਾਇਰ ਕਰਕੇ ਉਹਨਾਂ ਨੇ ਦੁਕਾਨ ਦੇ ਅੰਦਰ ਇੱਕ ਪਰਚੀ ਵੀ ਭੇਜੀ, ਜਿਸ ਤੇ ਲਿਖਿਆ ਸੀ ਕਿ ਸਾਨੂੰ ਪੰਜ ਕਰੋੜ ਰੁਪਏ ਦੀ ਫਿਰੌਤੀ ਚਾਹੀਦੀ ਹੈ। ਇਸ ਤੋਂ ਬਾਅਦ ਜਿਹੜੇ ਨੌਜਵਾਨ ਇੱਥੋਂ ਆਪਣੇ ਜਿਹੜੇ ਹੈ ਉਹ ਮੋਟਰਸਾਈਕਲ ਤੇ ਫਰਾਰ ਹੋ ਗਏ। ਬਾਅਦ ਵਿੱਚ ਜਿਹੜੀ ਹੈ ਉਹ ਪੁਲਿਸ ਵੀ ਪਹੁੰਚੀ ਹੈ। ਤੁਸੀਂ ਦੇਖ ਸਕਦੇ ਹੋ ਦੁਕਾਨ ਦੀਆਂ ਤਸਵੀਰਾਂ। ਸਾਰੀ ਜਿਹੜੀ ਘਟਨਾ ਇਹ ਬੜੀ ਇੱਕ ਅ, ਦਿਲ ਦਹਿਲਾਉਣ ਵਾਲੀ ਘਟਨਾ ਹੈ, ਕਿਉਂਕਿ ਦਿਨ ਦਿਹਾੜੇ ਹੀ ਜਿਹੜੇ ਹੈ ਇਸ ਤਰ੍ਹਾਂ ਦੇ ਅ, ਨੌਜਵਾਨਾਂ ਵੱਲੋਂ ਜਿਹੜੀ ਹੈ ਉਹ ਫਾਇਰ ਕਰਕੇ ਇੱਕ ਵੱਡੀ ਘਟਨਾ ਨੂੰ ਜਿਹੜਾ ਹੈ ਅੰਜਾਮ ਦਿੱਤਾ ਜਾ ਸਕਦਾ ਹੈ।
ਆਵਾਜ਼ ਹੀ ਪਟਾਕੇ ਤੇ ਮੈਨੂੰ ਲੱਗਾ ਜਿੱਦਾਂ ਨਗਰ ਕੀਰਤਨ ਕਰਕੇ ਕੋਈ ਪਟਾਕੇ ਚਲਾਉਂਦੇ ਹੋਣੇ ਆ, ਤੇ ਮੈਂ ਆਪਣੇ ਧਿਆਨ ਤੋਂ ਬੱਤੀ ਕਰਦੇ ਸੀ। ਜਦੋਂ ਮੈਂ ਬਾਹਰ ਨੂੰ ਦੇਖਿਆ ਤੇ ਦੋ ਮੁੰਡੇ ਸੀਗੇ, ਤਿੰਨ ਜਣੇ, ਮੂੰਹ ਢੱਕੇ ਸੀ ਉਹਨੇ। ਜਿੱਦਾਂ ਉਹਨੇ ਪਿਸਤੌਲ ਫੜਿਆ, ਅੰਦਰ ਨੂੰ ਆਏ ਤੇ ਮੇਰੇ ਕੋਲ ਆ ਕੇ ਉਹਨੇ ਪਰਚੀ ਰੱਖ ਕੇ ਤੇ ਵਾਪਸ ਮੋਟਰਸਾਈਕਲ ਤੇ ਬੈਠੇ ਅੱਧੇ ਚਲੇ ਗਏ ਉਹ। ਕਿਹਾ ਕੁਝ ਨਹੀਂ ਉਹਨੇ।
ਇਸ ਵੇਲੇ ਕਿੰਨੇ ਕੁ ਵਜੇ ਦੀ ਗੱਲ ਹੈ ਜੀ?
ਇਹ ਮੇਰੇ ਤੋਂ ਅੱਧਾ ਕੁ ਘੰਟਾ ਪਹਿਲਾਂ ਹੋ ਗਿਆ ਜੀ।
ਫਾਇਰਿੰਗ ਕਿੰਨੇ ਚਿਰ ਬਾਅਦ ਸ਼ੁਰੂ ਕੀਤੀ ਹੈ?
ਫਾਇਰਿੰਗ ਉਹਨੇ ਆਉਂਦੇ ਨੇ ਸ਼ੁਰੂ ਕਰਤੀ, ਪਹਿਲਾਂ ਫਾਇਰਿੰਗ ਕੀਤੀ ਉਹਨੇ,
ਫਾਇਰਿੰਗ ਕਰਨ ਤੋਂ ਬਾਅਦ 'ਚ ਪਰਚੀ ਦਿੱਤੀ ਤੁਹਾਨੂੰ?
ਬਾਅਦ 'ਚ ਪਰਚੀ ਆ ਕੇ ਫੜਾਈ ਉਹਨੇ।
ਉਹਨਾਂ ਨੇ ਕੋਈ ਮੈਸੇਜ ਦਿੱਤਾ ਹੋਵੇ ਤੁਹਾਨੂੰ?
ਮੈਂ ਤਾਂ ਕੋਈ ਨਹੀਂ ਤਾਂ ਮੈਂ ਪਰਚੀ ਫੜਾ ਕੇ ਨਾਲੇ ਚਲੇ ਗਿਆ, ਬੋਲੇ ਕੋਈ।
ਤੁਹਾਡੇ ਹਿਸਾਬ ਨਾਲ ਕਿੰਨੇ ਟੋਟਲ ਫਾਇਰ ਹੋਏ ਨੇ?
ਮੇਰੇ ਹਿਸਾਬ ਨਾਲ ਦਸ ਬਾਰਾਂ ਤਾਂ ਹੋ ਹੀ ਗਏ ਆ ਜੀ।
ਦਸ ਬਾਰਾਂ ਟੋਟਲ ਇੱਕ ਰਿਵਾਲਵਰ ਵਿੱਚੋਂ ਹੀ ਇੰਨੇ ਇੰਨੇ ਫਾਇਰ ਹੋਏ?
ਨਹੀਂ ਨਹੀਂ, ਤਿੰਨ ਬੱਚੇ, ਤਿੰਨ ਤਿੰਨ ਤਿੰਨਾਂ ਕੋਲ ਆਪਣੇ ਆਪਣੇ ਰਿਵਾਲਵਰ ਸੀਗੇ।
ਤਿੰਨ ਜਾਣੇ ਸੀ। ਤਿੰਨ ਰਿਵਾਲਵਰ ਚੱਲੇ ਆ।
ਹਾਂਜੀ।
ਠੀਕ ਹੈ ਜੀ, ਤੇ ਹੋਰ ਕੋਈ ਨੁਕਸਾਨ
ਨੁਕਸਾਨ ਤਾਂ ਕੋਈ ਨਹੀਂ, ਬਸ ਸਾਹਮਣੇ ਬੋਰਡ ਤੇ ਮਾਰੀਆਂ ਜੀ ਗੋਲੀਆਂ ਉਹਨੇ।
ਬੋਰਡ ਤੇ? ਬਾਕੀ ਹੋਰ ਕੋਈ ਮਤਲਬ ਅੰਦਰ ਕੋਈ ਨੁਕਸਾਨ ਕੋਈ ਤੁਹਾਨੂੰ ਕੋਈ ਗੱਲਬਾਤ ਕੀਤੀ ਹੋਵੇ?
ਅੰਦਰ ਤਾਂ ਕੋਈ ਨੁਕਸਾਨ ਨਹੀਂ ਹੋਇਆ ਜੀ। ਨਹੀਂ, ਗੱਲਬਾਤ ਕੋਈ ਨਹੀਂ ਕੀਤੀ ਉਹਨੇ ਜੀ।
ਇਸ ਵੇਲੇ ਕਿੰਨੇ ਕੁ ਵਜੇ ਦਾ ਵਾਕਿਆ ਜੀ?
ਇਹ ਪੌਣੇ ਕੁ ਦਸ ਵਜੇ ਹੋ ਹੀ ਗਏ ਜੀ।
ਕਿਹੜੇ ਮੋਟਰਸਾਈਕਲ ਸੀਗੇ, ਕਿੱਧਰੋਂ ਆਏ ਸੀਗੇ ਜੀ ਉਹ?
ਸਪਲੈਂਡਰ ਮੋਟਰਸਾਈਕਲ ਸੀਗਾ ਉਹਨਾਂ ਕੋਲ ਜੀ। ਬ- ਆਏ ਤਾਂ ਪਤਾ ਨਹੀਂ ਉੱਧਰ ਖੜਾ ਸੀ ਜਦੋਂ ਖੜੇ ਸੀਗੇ ਜੀ।
ਇੱਧਰ ਇੱਧਰ ਸਿੱਧੇ ਆਈ ਆ, ਇੱਧਰ ਨੂੰ ਸਿੱਧੇ ਚਲੇ ਆ।
ਜੀ ਜੀ ਕਿੱਦਾਂ ਦੇ ਸੀਗੇ ਦੇਖਣ ਨੂੰ?
ਹਾਂਜੀ। ਦੇਖਣ ਨੂੰ ਤਾਂ ਹਾਈਟ ਤੇ ਸੀਗੇ, ਜਿੱਦਾਂ ਸਤਾਈ ਅਠਾਈ ਸਾਲ ਦੇ ਮੁੰਡੇ ਸੀਗੇ।
ਕੀ ਉਹਨਾਂ ਨੇ ਮੂੰਹ ਢੱਕੇ ਹੋਏ ਸੀ?
ਮੂੰਹ ਮਫਲਰ ਨਾਲ ਢੱਕੇ ਹੋਏ ਸੀਗੇ ਤਿੰਨਾਂ ਦੇ।
ਕੱਪੜੇ ਕਿੱਦਾਂ ਦੇ ਪਾਏ ਸੀ ਉਹਨਾਂ ਨੇ?
ਕੱਪੜੇ ਜਿੱਦਾਂ ਉਹਨੇ ਜੀਨ ਦੀ ਪੈਂਟ ਪਾਈ ਸੀਗੀ, ਉੱਪਰ ਜੈਕਟ ਪਾਈ ਹੋਈ ਸੀ।
ਜੀ, ਆਈਡੀਆ ਜਾਂ ਕਿੰਨੀ ਕੁ ਉਮਰ ਦੇ ਹੋਣਗੇ?
ਆਈਡੀਆ ਇੰਨੀ ਕੁ ਹੋਣੀ ਹੈ, ਸਤਾਈ ਅਠਾਈ ਸਾਲ ਦੇ ਤਾਂ ਹੋਣੇ ਮੁੰਡੇ।
ਇਹ ਪਏ ਆ ਜੀ, ਇਹ ਤਾਂ ਕੈਮਰੇ ਕੂਮਰੇ ਚੈੱਕ ਕਰਦੇ ਪਏ ਆ।
ਅੱਛਾ ਜੀ, ਤੇ ਕੀ ਕਹੋਗੇ ਕਿ ਇਨਫੋਰਮੇਸ਼ਨ ਕਿੱਦਾਂ ਤੁਹਾਨੂੰ ਮਿਲੀ ਇਹਦੇ ਵਿੱਚ?
ਹਾਂਜੀ, ਇਨਫੋਰਮੇਸ਼ਨ ਦੁਕਾਨ ਤੋਂ ਫੋਨ ਆਇਆ ਹੈਗਾ ਤੇ ਚੌਂਕ 'ਚ ਸਾਡਾ ਡਿਊਟੀ ਤੇ ਮੁੰਡਾ ਵਾ ਇੱਕ ਖੜਾ, ਉਹਨੇ ਦੱਸਿਆ।
ਸਰ, ਸ਼ਹਿਰ ਦੇ ਵਿੱਚ ਕਿਹਾ ਜਾ ਰਿਹਾ ਕਿ ਬਾਰਾਂ ਫਾਇਰ ਹੋਏ ਆ, ਕਿੰਨੇ ਹੋਏ ਆ ਜੀ? ਕਿਆ ਕਿ ਦੱਸ ਰਹੇ ਆ,
ਹੈ ਇਹਨੇ ਕੁ ਹੋਏ ਆ, ਬਾਰਾਂ ਕੁ ਹੋਏ ਆ।
ਕਿੰਨੇ ਹੋਏ?
ਸਰ, ਕੀ ਇਨਫੋਰਮੇਸ਼ਨ ਅੱਗੇ ਮ- ਕੀਤੀ ਜਾ ਰਹੀ ਹੈ, ਕਾਰਵਾਈ ਕੀ ਕੀਤੀ ਜਾ ਰਹੀ ਹੈ?
ਅੱਗੇ ਸੀਸੀਟੀਵੀ ਚੈੱਕ ਕਰ ਰਹੇ ਆ ਹਜੇ, ਉਹ ਤੋਂ ਫਿਰ ਜੋ ਮਿਲਦਾ ਕਲੂ ਉਸ ਮੁਤਾਬਕ ਕਰਾਂਗੇ ਕਾਰਵਾਈ।
ਸੀਸੀਟੀਵੀ
ਸਰ, ਅਸੀਂ ਮੌਕੇ ਤੇ ਹੀ ਹਾਂ, ਇੱਥੇ ਹੀ ਮਾਲਪੁਰ ਹੀ ਆ।
ਨਹੀਂ, ਇਹਨਾਂ ਦੇ ਕੈਮਰੇ ਖਰਾਬ ਆ ਥੋੜੇ, ਉਹ ਚੈੱਕ ਕਰਦੇ ਪਏ ਆਸ-ਪਾਸ ਦੇ।
ਜਲਦ ਫੜੇ ਜਾਓਗੇ ਦੋਸ਼ੀ?
ਹਾਂਜੀ ਹਾਂਜੀ, ਕੋਸ਼ਿਸ਼ ਪੂਰੀ ਆ, ਫੜੇ ਜਾਣਗੇ।
ਦੇ ਵਿੱਚ ਜਿਹੜੀ ਦਿਨ ਦਿਹਾੜੇ ਸਵੇਰੇ ਸਾਢੇ ਦਸ ਵਜੇ ਦੇ ਲਗਭਗ ਦਸ ਬਾਰਾਂ ਫਾਇਰ ਜਿਹੜੇ ਕੀਤੇ ਗਏ ਆ ਚਾਵਲਾ ਕਲੌਥ ਹਾਊਸ ਤੇ, ਬੜੀ ਮੰਦਭਾਗੀ ਘਟਨਾ ਆ। ਔਰ ਇਹ ਦੋ ਚਾਰ ਦਿਨ ਤੋਂ ਮਾਲਪੁਰ ਦੇ ਵਿੱਚ ਘਟਨਾਵਾਂ ਹੋ ਰਹੀਆਂ ਆ ਔਰ ਜਿਹੜੀਆਂ ਬੜੀਆਂ ਮੰਦਭਾਗੀਆਂ, ਔਰ ਅਸੀਂ ਵਪਾਰੀ ਵਰਗ ਜਿਹੜਾ ਵਾ ਇਸ ਘਟਨਾਵਾਂ ਦੀ ਸਖਤ ਨਿੰਦਾ ਕਰਦੇ ਆ ਔਰ ਪੁਲਿਸ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ, ਐਸਐਸਪੀ ਹੁਸ਼ਿਆਰਪੁਰ ਜੀ ਨੂੰ ਬੇਨਤੀ ਕਰਦੇ ਆ ਕਿ ਇਹ ਜਿਹੜੇ ਹਮਲਾਵਰ ਆ ਤੁਰੰਤ ਫੜੇ ਜਾਣ ਤਾਂ ਜੋ ਜਿਹੜਾ ਵਪਾਰੀ ਵਰਗ ਆ ਉਹ ਸੁੱਖ ਦਾ ਸਾਹ ਲਵੇ।